ਭਾਰਤੀ hockey ਲਈ ਅੱਜ ਵੱਡਾ ਦਿਨ ਹੈ ਕਿਉਂਕਿ ਭਾਰਤ ਦੀ ਟੀਮ ਸਪੇਨ ਦੇ ਨਾਲ ਖੇਡੇਗੀ ਅੱਜ ਪੈਰਿਸ olympics ਦੇ ਵਿੱਚ ਔਰ ਮੁਕਾਬਲਾ ਜਿਹੜਾ ਹੈ ਉਹ ਬ੍ਰੌਂਜ਼ ਮੈਡਲ ਲਈ ਹੋਏਗਾ। ਇਸ ਵਕਤ ਅਸੀਂ ਮੌਜੂਦ ਹਾਂ ਟਿੰਮੋਵਾਲ ਪਿੰਡ ਦੇ ਵਿੱਚ, ਜਿਹੜਾ ਕਿ ਹਰਮਨਪ੍ਰੀਤ ਜਿਹੜੇ ਕਿ ਇਹਦੇ ਇਸ ਇੰਡੀਅਨ ਟੀਮ ਦੇ ਕਪਤਾਨ ਨੇ, ਉਹਨਾਂ ਦੇ ਸਕੂਲ ਦੇ ਵਿੱਚ ਮੌਜੂਦ ਹਾਂ। ਉਹਨਾਂ ਦੇ ਸਕੂਲ ਦੇ ਵਿੱਚ ਉਹਨਾਂ ਦੇ ਪ੍ਰਿੰਸੀਪਲਸ ਨੇ, ਟੀਚਰਸ ਨੇ ਤੇ ਕੀ ਉਮੀਦ ਰੱਖਦੇ ਨੇ, ਨਾਲ ਗੱਲ ਕਰਾਂਗੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਇਕਬਾਲ ਕੌਰ।
ਇਕਬਾਲ ਜੀ, ਤੁਸੀਂ ਪ੍ਰਿੰਸੀਪਲ ਹੋ ਇਸ ਸਕੂਲ ਦੇ ਔਰ ਤੁਹਾਡਾ ਜਿਹੜਾ ਸਕੂਲ ਹੈ ਉਹ ਹਰਮਨਪ੍ਰੀਤ ਦੇ ਨਾਮ ਤੇ ਹੈ। ਅੱਜ hockey ਦੇ ਵਾਸਤੇ ਬੜਾ ਵੱਡਾ ਦਿਨ ਹੈ ਕਿ ਬ੍ਰੌਂਜ਼ ਮੈਡਲ ਇੰਡੀਆ ਲਈ ਜਿੱਤਣ ਦਾ ਮੌਕਾ ਹੈਗਾ, ਕਿੰਨੀ ਕੁ ਉਮੀਦ ਹੈ?
ਸਾਨੂੰ ਬਹੁਤ ਉਮੀਦ ਹੈ। ਉਮੀਦ ਤਾਂ ਸਾਨੂੰ ਉਸ ਦਿਨ ਵੀ ਸੀ ਜਿਸ ਦਿਨ ਸੈਮੀਫਾਈਨਲ ਹਾਰੇ ਨੇ। ਅੱਜ ਸਾਨੂੰ ਪੂਰੀ ਉਮੀਦ ਹੈ ਵੀ ਐਟਲੀਸਟ ਬ੍ਰਾਊਨ ਮੈਡਲ ਆ ਸਾਡਾ ਜਿਹੜਾ ਇੰਡੀਆ ਦਾ ਆਉਣਾ ਚਾਹੀਦਾ, ਕਿਉਂਕਿ ਮਿਹਨਤ ਬਹੁਤ ਕੀਤੀ ਹੈ ਸਾਡੀ ਟੀਮ ਨੇ। ਹਰਮਨਪ੍ਰੀਤ ਕੈਪਟਨ ਆ, ਉਸ ਤੋਂ ਸਾਨੂੰ ਹੋਰ ਵੀ ਉਮੀਦਾਂ, ਤਾਂ ਕਿ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਬੱਚਾ ਵਾ, ਸਾਡੇ ਸਕੂਲ ਦਾ ਬੱਚਾ ਵਾ, ਸਾਡੇ ਸਕੂਲ ਦੇ ਬੱਚੇ ਉਸ ਦੀ ਤਰ੍ਹਾਂ ਹੀ ਹੋਰ ਮਤਲਬ ਉਸ ਤੋਂ ਇਨਸਪੀਰੇਸ਼ਨ ਲੈ ਕੇ ਹੋਰ ਅੱਗੇ ਆਉਣ।
ਤੇ ਉਦੋਂ ਤੇ ਤੁਸੀਂ ਸਾਢੇ ਬਾਰਾਂ ਇੱਕ ਵਜੇ ਤੱਕ ਮੈਚ ਵੇਖਿਆ ਤੇ ਬੜਾ ਅਪਸੈਟ ਹੋਏ ਹੋਵੋਗੇ ਤੁਸੀਂ?
ਹਾਂਜੀ, ਕਾਫੀ ਅਪਸੈਟ ਹੋਏ, ਕਾਫੀ ਟਾਈਮ ਨੀਂਦ ਨਹੀਂ ਆਈ, ਕਿਉਂਕਿ ਪੂਰਾ ਮੈਚ ਵੇਖ ਕੇ ਅਸੀਂ ਸਵਾ ਬਾਰਾਂ ਸਾਢੇ ਬਾਰਾਂ ਸੁੱਤੇ ਆਂਗੇ। ਤਾਂ ਪਰ ਫਿਰ ਵੀ ਚਲੋ ਅਸੀਂ ਕਿਹਾ ਵੀ ਹਾਰਡ ਲੱਕ ਸੀਗਾ ਇੰਡੀਆ ਟੀਮ ਵਾਸਤੇ। ਅਸੀਂ ਅੱਜ ਸਾਡੀਆਂ ਬੈਸਟ ਵਿਸ਼ਿਜ਼ ਆ ਜਿਹੜੀਆਂ ਉਸ ਦੇ ਨਾਲ ਨੇ, ਖਾਸ ਕਰਕੇ ਕੈਪਟਨ ਦੇ ਨਾਲ, ਪੂਰੀ ਟੀਮ ਦੇ ਨਾਲ। ਸਾਨੂੰ ਉਮੀਦ ਆ ਪੂਰੀ ਵੀ ਅੱਜ ਬ੍ਰਾਊਨਜ਼ ਮੈਡਲ ਆ ਜਿਹੜਾ ਸਾਡਾ ਜ਼ਰੂਰ ਆਊਗਾ।
ਤੁਸੀਂ ਮੈਮ ਇਹ ਸਕੂਲ ਦੇ ਵਿੱਚ ਟੀਚਰ ਹੋ, ਪਹਿਲੇ ਤਾਂ ਆਪਣਾ ਨਾਮ ਦੱਸੋਗੇ ਤੁਸੀਂ, ਔਰ ਇੰਪੋਰਟੈਂਟ ਇਹ ਹੈ ਕਿ ਹਰਮਨਪ੍ਰੀਤ ਇੱਥੋਂ ਪੜ੍ਹਿਆ ਤੇ ਦੂਜੇ ਸਟੂਡੈਂਟਸ ਲਈ ਕਿੰਨਾ ਵੱਡਾ ਇਨਸਪੀਰੇਸ਼ਨ ਹੈ, ਤਾਂ ਅੱਜ ਦੇ ਮੈਚ ਤੋਂ ਹਰਮਨਪ੍ਰੀਤ ਤੋਂ ਕੀ ਉਮੀਦ ਹੈ ਤੁਹਾਨੂੰ?
ਮੈਂ ਅਮਨਦੀਪ ਕੌਰ, ਮੈਂ ਪੰਜਾਬੀ ਮਿਸਟਰੈਸ ਹਾਂ। ਸਰ, ਅਸੀਂ ਜਿਵੇਂ ਸਾਡੇ ਇੱਥੇ ਪਿੰਡ ਤੋਂ harmanpreet singh ਜਿਵੇਂ hockey ਖਿਡਾਰੀ ਇੱਥੋਂ ਪੜ੍ਹ ਕੇ ਗਏ ਨੇ ਤੇ ਸਾਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ। ਅਸੀਂ ਬੱਚਿਆਂ ਨੂੰ ਜਿਹੜਾ ਆ ਸਭ ਤੋਂ ਪਹਿਲਾਂ ਇਹੀ ਮੋਟੀਵੇਟ ਕਰਦੇ ਆ ਕਿ ਸਾਡੇ ਸਕੂਲ ਦਾ ਇਹ ਹੋਣਹਾਰ ਵਿਦਿਆਰਥੀ ਰਿਹਾ ਆ ਤੇ ਹੁਣ ਪੂਰੇ ਭਾਰਤ ਦੇ ਵਿੱਚ ਖਿਡਾਰੀ ਆ, ਤੇ ਸਾਨੂੰ ਬੜੀਆਂ ਉਮੀਦਾਂ ਨੇ ਉਹਨਾਂ ਤੋਂ ਕਿ ਹੁਣ ਆਸ ਕਰਦੇ ਆ ਕਿ ਉਹ ਫਾਈਨਲ ਮੈਚ ਜਿਹੜਾ ਆ ਉਹ ਜਿੱਤ ਕੇ ਹੀ ਆਉਣਗੇ ਤੇ ਅਸੀਂ ਇਹਨਾਂ ਬੱਚਿਆਂ ਨੂੰ ਉਸ ਜਿੱਤ ਨੂੰ ਜ਼ਰੂਰ ਸਾਂਝਾ ਕਰਾਂਗੇ ਤੇ ਖੁਸ਼ੀਆਂ ਜ਼ਰੂਰ ਮਨਾਵਾਂਗੇ। ਸਾਡੀਆਂ ਇਹੀ ਆਸਾਂ ਨੇ, ਦੁਆ ਕਰਦੇ ਆ ਕਿ ਉਹ ਜ਼ਰੂਰ ਇਹ ਮੈਚ ਜਿੱਤ ਕੇ ਆਉਣ। ਧੰਨਵਾਦ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵਿੰਦਰਜੀਤ ਹੈ ਜੀ।
ਹਾਂਜੀ ਲਖਵਿੰਦਰ ਜੀ, ਹਰਮਨਪ੍ਰੀਤ ਇਸ ਪਿੰਡ ਦੇ ਨੇ, ਇਸ ਸਕੂਲ ਚੋਂ ਪੜ੍ਹੇ ਨੇ, ਤੇ hockey ਦੇਖਦੇ ਹੋ ਤੁਸੀਂ ਤੇ ਹਰਮਨਪ੍ਰੀਤ ਦੀ ਗੇਮ ਨੂੰ ਕਿੱਦਾਂ ਦੇਖਦੇ ਹੋ?
ਮੈਂ ਬਹੁਤ ਉਹਦੀ ਗੇਮ ਨੂੰ ਐਪਰੀਸ਼ੀਏਟ ਕਰਦੀ ਹਾਂ ਕਿ ਬਹੁਤ ਅੱਛਾ ਖੇਡਦੇ ਆ, ਇੰਨੀ ਵਧੀਆ ਪਰਫਾਰਮੈਂਸ ਦਿੰਦੇ ਆ ਕਿ ਰੂਹ ਖੁਸ਼ ਹੋ ਜਾਂਦੀ ਉਹਨਾਂ ਦੀ ਮਤਲਬ ਇਹ ਦੇਖ ਕੇ ਜਦੋਂ hockey ਸ਼ਾਟ ਕਰਦੇ ਆ। ਤੇ ਮੈਂ ਚਾਹੁੰਦੀ ਹਾਂ ਕਿ ਅੱਜ ਦਾ ਮੈਚ ਉਹ ਜ਼ਰੂਰ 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 ਜਿੱਤਣ। ਪ੍ਰੇਅਰ ਕਰਦੇ ਉਹਨਾਂ ਲਈ, ਪਰਮਾਤਮਾ ਉਹਨਾਂ ਨੂੰ ਇਹ ਜਿੱਤ ਜ਼ਰੂਰ ਦਿਵਾਵੇ।
ਹੂੰ ਚਲੋ, ਸਾਰਾ ਭਾਰਤ ਜਿਹੜਾ ਅੱਜ ਦੁਆ ਕਰ ਰਿਹਾ ਕਿ ਇੰਡੀਆ ਓਲੰਪਿਕ ਜਿੱਤੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਸੁਖਜਿੰਦਰ ਕੌਰ।
ਸੁਖਜਿੰਦਰ ਜੀ, ਕਿੰਨੀ ਕੁ ਉਮੀਦ ਹੈ ਅੱਜ ਦੇ ਮੈਚ ਤੋਂ? ਔਰ ਪਿਛਲੀ ਵਾਰੀ ਟੋਕੀਓ 'ਚ ਬ੍ਰੌਂਜ਼ ਸੀਗਾ, ਐਤਕੀ ਲੱਗਦਾ ਸੀ ਕਿ ਮੈਡਲ ਦਾ ਰੰਗ ਬਦਲੇਗਾ, ਲੇਕਿਨ ਅਨਫੋਰਚੂਨੇਟ ਰਿਹਾ ਇੰਡੀਆ ਉਸ ਦਿਨ। ਅੱਜ ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਰਹੇਗਾ?
ਅੱਜ ਬਿਲਕੁਲ ਲੱਗਦਾ ਕਿ ਬ੍ਰੌਂਜ਼ ਮੈਡਲ ਫੇਰ ਸਾਡੀ ਝੋਲੀ 'ਚ ਪਏਗਾ, ਜ਼ਰੂਰ ਪਏਗਾ, ਕਿਉਂਕਿ ਸਾਡੇ ਇਸ ਪਿੰਡ ਦੇ ਜਿਹੜੇ ਅ, hockey ਦੇ ਕਪਤਾਨ ਨੇ, ਉਹ ਪੂਰੇ ਰਿਪਰੈਜ਼ੈਂਟ ਕਰ ਰਹੇ ਸਾਰੇ ਭਾਰਤ ਨੂੰ ਤੇ ਉਹ ਜ਼ਰੂਰ ਬ੍ਰੌਂਜ਼ ਮੈਡਲ ਜਿੱਤ ਕੇ ਆਉਣਗੇ।
ਹਾਂਜੀ ਸਰ, ਕੀ ਨਾਮ ਹੈ?
ਦਿਲਰਾਜ ਸਿੰਘ।
ਦਿਲਰਾਜ ਜੀ, ਇੱਕ ਗੱਲ ਬੜੀ ਇੰਪੋਰਟੈਂਟ ਹੈ ਵੀ ਕਿਸੇ ਵੀ ਸਪੋਰਟ ਦੇ ਵਿੱਚ ਰੋਲ ਮਾਡਲ ਹੋਣਾ ਬਹੁਤ ਜ਼ਰੂਰੀ ਹੈ ਔਰ ਹਰਮਨਪ੍ਰੀਤ ਰੋਲ ਮਾਡਲ ਹੈ। ਹਰਮਨਪ੍ਰੀਤ ਨੂੰ ਦੇਖਣ ਤੋਂ ਬਾਅਦ ਸਕੂਲ ਦੇ ਬੱਚਿਆਂ ਨੇ ਜਾਂ ਪਿੰਡ ਦੇ ਬੱਚਿਆਂ ਨੇ hockey ਜਾਂ ਇਲਾਕੇ ਦੇ ਬੱਚਿਆਂ ਨੇ hockey ਖੇਡਣੀ ਸ਼ੁਰੂ ਕੀਤੀ?
ਬਿਲਕੁਲ ਜੀ, ਬ- ਬਿਲਕੁਲ। ਬਲਕਿ ਬੱਚੇ ਬਹੁਤ ਹੀ ਮੋਟੀਵੇਟਡ ਫੀਲ ਕਰਦੇ ਨੇ, ਬਹੁਤ ਹੀ ਇਨਕਰੇਜਡ ਨੇ ਹਰਮਨਪ੍ਰੀਤ ਤੋਂ, ਔਰ ਉਹਨਾਂ ਨੇ ਇਲਾਕੇ ਦੇ ਵਿੱਚ ਹਰਮਨਪ੍ਰੀਤ ਵੀ ਕਾਫੀ ਕੋਸ਼ਿਸ਼ ਕਰ ਰਹੇ ਨੇ, ਵੱਖ ਵੱਖ ਸਕੂਲਾਂ ਵਿੱਚ ਜਾ ਕੇ ਉਹ hockey ਖੇਡਣ ਵਾਸਤੇ ਮੋਟੀਵੇਟ ਕਰ ਰਹੇ ਨੇ ਔਰ ਬੱਚੇ ਵੀ ਲੱਗ ਪਏ ਨੇ ਖੇਡਣ ਵਾਸਤੇ। ਕਈ ਨਵੀਆਂ ਟੀਮਾਂ ਤਿਆਰ ਹੋ ਗਈਆਂ ਨੇ ਸਾਡੇ ਇਲਾਕੇ ਦੇ ਵਿੱਚ।
ਸੋ ਤੁਸੀਂ ਸੁਣ ਸਕਦੇ ਹੋ ਕਿ ਇਸ ਤਰ੍ਹਾਂ ਕਿ ਇਹ ਸਕੂਲ ਦੇ ਵਿੱਚ ਵੀ ਮਤਲਬ ਹਰਮਨਪ੍ਰੀਤ ਪੜ੍ਹੇ ਨੇ, ਇਹਨਾਂ ਦੇ ਟੀਚਰਸ ਨੇ, ਪ੍ਰਿੰਸੀਪਲ ਨੇ, ਔਰ ਉਮੀਦ ਕਰਦੇ ਨੇ ਵੀ ਅੱਜ ਜਿਹੜਾ ਭਾਰਤੀ ਟੀਮ ਸਪੇਨ ਨੂੰ ਹਰਾਏ ਔਰ ਬ੍ਰੌਂਜ਼ ਮੈਡਲ ਜਿਹੜਾ ਭਾਰਤੀ hockey ਨੂੰ ਮਿਲੇ। ਔਰ ਕਿਉਂਕਿ ਭਾਰਤੀ hockey ਆਪਣੀ ਗਲੋਰੀ ਵਾਸਤੇ ਨੋਨ ਹੈ, ਪਿਛਲੇ ਵਾਰ ਰਿਵਾਈਵਲ ਹੋਇਆ ਸੀ ਜੋ ਟੋਕੀਓ 'ਚ ਬ੍ਰੌਂਜ਼ ਆਇਆ, ਔਰ ਐਤਕੀ ਵੀ ਉਮੀਦ ਕਰਦੇ ਨੇ ਕਿ ਬ੍ਰੌਂਜ਼ ਮੈਡਲ ਆਏਗਾ। ਮੈਚ ਦਾ ਸਭ ਨੂੰ ਇੰਤਜ਼ਾਰ ਹੈ। ਹਰਮਨਪ੍ਰੀਤ ਦੇ ਪਿੰਡ ਟਿੰਮੋਵਾਲ ਤੋਂ ਕੈਮਰਾ ਪਰਸਨ ਚਾਂਦੀ ਦੇ ਨਾਲ ਅਸੀਮ ਬੱਸੀ, punjab tak.